ਬੀਤੇ ਦਿਨ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਦੇ ਵੱਲੋਂ ਇੱਕ ਪੀਸੀ ਕੀਤੀ ਗਈ ਸੀ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜੋ ਲਗਾਤਾਰ ਭਾਰਤੀ ਦੀ ਜਿਹੜੀ ਇਨਫੋਰਮੇਸ਼ਨ ਸੀਗੀ ਉਹ ਪਾਕਿਸਤਾਨ ਬੈਠੇ ਆਈਐਸਆਈ ਏਜੰਟ ਨਾਲ ਜਿਹੜੇ ਸੰਪਰਕ ਵਿੱਚ ਦੇ ਸੀਗੇ। ਤੇ ਤੁਹਾਨੂੰ ਦੱਸਦੇ ਕਿ ਜਿਹੜੇ ਗ੍ਰਿਫਤਾਰੀ ਕੀਤੇ ਗਏ ਨੌਜਵਾਨ, ਉਹਦੇ ਵਿੱਚੋਂ ਇੱਕ ਭਾਰਤੀ ਫੌਜ ਦੇ ਵਿੱਚ ਜਵਾਨ ਸੀਗਾ, ਜਿਸ ਦਾ ਨਾਮ ਜਿਹੜਾ ਗੁਰਪ੍ਰੀਤ ਸਿੰਘ ਉਰਫ ਗੋਪੀ ਦੱਸਿਆ ਜਾ ਰਿਹਾ ਸੀ। ਇਸ ਵਕਤ ਮੌਜੂਦ ਉਸਦੇ ਪਿੰਡ ਮੌਜੂਦ ਹੈਗੇ ਆ, ਜੋ ਕਿ ਹਲਕਾ ਰਾਜਸਥਾਨ ਦਾ ਪਿੰਡ ਧਾਰੀਵਾਲ, ਇਸ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਤੁਹਾਨੂੰ ਘਰ ਵੇਖ ਰਹੇ ਹੋ, ਤੁਸੀਂ ਗੁਰਪ੍ਰੀਤ ਸਿੰਘ ਉਰਫ ਗੋਪੀ ਦਾ ਘਰ ਵੇਖ ਰਹੇ ਹੋ, ਜਿਹੜਾ ਕਿ ਭਾਰਤੀ ਫੌਜ ਦੇ ਵਿੱਚ ਤੈਨਾਤ ਸੀਗਾ। ਤਕਰੀਬਨ 2016 ਵਿੱਚ ਉਸ ਦੀ ਜਿਹੜੀ ਭਰਤੀ ਹੋਈ ਸੀਗੀ ਤੇ ਕਿਹਾ ਜਾ ਰਿਹਾ ਸੀਗਾ ਉਹ ਘਰ ਆਪਣੇ ਆਇਆ ਸੀਗਾ। ਤੇ ਕਿਤੇ ਨਾ ਕਿਤੇ ਜੋ ਐਸਐਸਪੀ ਦਿਹਾਤੀ ਨੇ ਅਮਰਿੰਦਰ ਸਿੰਘ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਯੂਐਸਬੀ ਦੇ ਰਾਹੀਂ ਕਿਤੇ ਨਾ ਕਿਤੇ ਇਸ ਦੇ ਵੱਲੋਂ ਪਾਕਿਸਤਾਨ ਵਿੱਚ ਬੈਠੇ ਆਈਐਸਆਈ ਏਜੰਟ ਨਾਲ ਸੰਪਰਕ ਵਿੱਚ ਸੀਗਾ ਤੇ ਰਿਪੋਰਟ ਸੀਗੀ ਭਾਰਤੀ ਫੌਜ ਦੀ ਜਿਹੜੀ ਗਤੀਵਿਧੀਆਂ ਸੀਗੀਆਂ ਉਸ ਦੇ ਵੱਲੋਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਸੀਗਾ। ਤੇ ਇਹ ਵੀ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕੁਝ ਟ੍ਰਾਂਜੈਕਸ਼ਨ ਹੈ ਉਹ ਚਾਹੀਦੀ। ਹਾਲਾਂਕਿ ਲਗਾਤਾਰ ਅਸੀਂ ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾ ਰਹੇ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ। ਗੁਰਪ੍ਰੀਤ ਜੀ ਦੇ ਤਾਈ ਸਾਡੇ ਨਾਲ ਹੈ, ਤਾਈ ਦੇ ਨਾਲ ਗੱਲ। ਜੀ, ਗੁਰਪ੍ਰੀਤ ਕਦੋਂ ਭਰਤੀ ਹੋਇਆ ਸੀਗਾ ਫੌਜ ਤੇ?
ਮੈਨੂੰ ਪੱਕਾ ਤਾਂ ਚੇਤਾ ਨਹੀਂ ਗਾ, 16 17 ਦੇ ਲੱਗੇ ਹੀ ਆ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਹਾਂ ਉਹ ਉਸ ਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ ਗੁਰਪ੍ਰੀਤ ਨੂੰ?
ਸਾਨੂੰ ਤੇ ਉਹਨਾਂ ਫੋਨ ਹੀ ਕੀਤਾ ਮੁੜ ਕੇ ਇਹਨਾਂ ਭਰਾ ਮੇਰੇ ਨੇ ਵੀ ਉੱਥੋਂ ਵੀ ਆਹ ਗੱਲ ਬਣ ਗਈ ਆ ਉੱਥੋਂ ਵੀ ਪੁਲਿਸ ਚੁੱਕ ਕੇ ਲੈ ਗਈ ਇਹਨੂੰ। ਹਾਂ, ਉਹਦੇ ਇੱਥੋਂ ਦੇ ਹਸਪਤਾਲ ਗਏ ਆ, ਉਹ ਘਰ ਦੀ ਆਪਣੇ ਨੂੰ ਲੈ ਕੇ ਗਿਆ। ਹਾਂ, ਸਾਨੂੰ ਤਾਂ ਫਿਰ ਹੀ ਪਤਾ ਲੱਗਾ।
ਤੇ ਉਹ ਮਤਲਬ ਛੁੱਟੀਆਂ ਕੱਟਣ ਆਇਆ ਸੀਗਾ ਕਿ ਉਹ ਜਿਹੜਾ ਗੁਰਪ੍ਰੀਤ ਦੀ ਵਾਈਫ ਸੀ ਉਹ ਪ੍ਰੈਗਨੈਂਟ ਸੀਗੀ, ਹਨਾ?
ਹਾਂ, ਉਹ ਮਾਤਾ ਵੀ ਠੀਕ ਨਹੀਂ ਗੀ, ਮਾਤਾ ਵੀ ਹਸਪਤਾਲ ਆ ਹੁਣੇ ਅਜੇ ਤੜਫਦੀ ਤੜਫਦੀ ਨੂੰ ਲੈ ਕੇ ਗਿਆ ਸੀ ਗੱਡੀ ਤੇ। ਹੁਣ ਗੱਡੀਆਂ ਖਤਮ ਹੋ ਗਈਆਂ, ਫੇਫੜੇ ਖਤਮ ਹੋ ਗਏ। ਤੇ ਮੁੰਡੇ ਦੀ ਹਾਲਤ ਵੇਖ ਕੇ ਕੱਲ੍ਹ ਉੱਥੇ ਉਹਨੂੰ ਮਿਲਾਇਆ ਨੇ ਤੇ ਉਹਨੂੰ ਹੱਥ ਕੜੀ ਲੱਗੀ, ਉਦੋਂ ਕੁਝ ਹੋ ਗਿਆ, ਫਿਰ ਲੈ ਕੇ ਗਿਆ ਇਹਨੂੰ।
ਤੇ ਹਸਪਤਾਲ ਤੋਂ ਅਰੈਸਟ ਕਰ ਲਿਆ ਸੀ ਗੁਰਪ੍ਰੀਤ ਤੇ ਘਰ ਵੀ ਆਈ ਸੀ ਪੁਲਿਸ?
ਤਾਂ ਇੱਥੇ ਨਹੀਂ ਆਈ।
ਨਹੀਂ ਇੱਥੇ ਆਈ।
ਨਹੀਂ, ਇੱਥੇ ਨਹੀਂ ਆਈ।
ਤੇ ਤੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਤੁਹਾਡਾ ਹੈਗਾ ਵਾ, ਕਿਸ ਤਰ੍ਹਾਂ ਸੁਭਾਅ ਕਿਸ ਤਰ੍ਹਾਂ ਸੀ ਗੁਰਪ੍ਰੀਤ ਦਾ?
ਬਿਲਕੁਲ ਵਧੀਆ, ਕੋਈ ਗੱਲਬਾਤ ਨਹੀਂ। ਅਸੀਂ ਤੇ ਇਹੋ ਜਿਹੀ ਚੀਜ਼ ਕੋਈ ਵੇਖੀ ਨਹੀਂ ਗੀ। ਹਾਂ, ਤੇ ਨਾ ਕੋਈ ਕੁਛ ਨਹੀਂ ਵੇਖਿਆ ਅਸੀਂ ਉਹਦਾ ਇਹੋ ਜਿਹੀ ਗੱਲ ਕੋਈ ਵੀ ਆਹ ਜਿਸ ਤਰ੍ਹਾਂ ਆਖੀ ਜਾਂਦੇ ਪਾਕਿਸਤਾਨ ਆ ਉਹ ਆਹ ਹੀ ਇਹ ਹੀ, ਤੇ ਕੱਖ ਵੀ ਨਹੀਂ ਉਹਦੇ ਕੋਲ ਪੱਲੇ ਕੱਖ ਨਹੀਂ ਗਾ। ਉਹਦੇ ਅਕਾਊਂਟ ਵੇਖੇ ਜਾਣ, ਉਹਦੇ ਖਾਤੇ ਵੇਖੇ ਜਾਣ।
ਨਹੀਂ, ਉਹ ਪੁਲਿਸ ਐਸਐਸਪੀ ਇਹੀ ਕਹਿ ਰਹੇ ਨੇ ਕਿ ਟ੍ਰਾਂਜੈਕਸ਼ਨਾਂ ਹੋਈਆਂ ਵਾ ਖਾਤੇ ਦੇ ਵਿੱਚ ਗੁਰਪ੍ਰੀਤ ਦੇ।
ਉਸ ਬਾਰੇ ਮੈਨੂੰ ਨਹੀਂ ਪਤਾ, ਉਹ ਜੋ ਮਰਜ਼ੀ ਕਰ ਲੈਣ।
ਇੱਕ ਹੋਰ ਸਾਥੀ ਦਾ ਨਾਮ ਆ ਰਿਹਾ, ਮਸੀਹੀ ਦਾ ਵੀ ਨਾਮ ਆ ਰਿਹਾ, ਉਹ ਕਿਸ ਤਰ੍ਹਾਂ ਜਾਣਦੇ ਤੁਸੀਂ, ਕਿਸ ਤਰ੍ਹਾਂ ਸੰਪਰਕ ਤੇ ਆਏ ਸੀਗੇ ਦੋਵੇਂ ਆ?
ਉਹ ਦਿਹਾੜੀ ਡੱਪਾ ਕਰਦਾ ਫਿਰਦਾ ਮੁੰਡਾ, ਹੁਣ ਪਤਾ ਨਹੀਂ ਉਹਦੇ ਨਾਲ ਕਿਸ ਤਰ੍ਹਾਂ ਉਹ ਕੀ ਇਲਜ਼ਾਮ ਲੱਗ ਗਿਆ ਉੱਤੇ। ਉਹ ਝੋਨਾ ਝਾਨਾ ਲਾਉਂਦੇ ਆ, ਦਿਹਾੜੀ ਕਰਦੇ ਨੇ। ਉਹ ਜਾ ਕੇ ਉਹਦੇ ਘਰ ਵੇਖੋ ਹਾਲਾਤ ਕੀ ਉਹਨਾਂ ਦੇ।
ਤੇ ਗੁਰਪ੍ਰੀਤ ਦੀ ਜਿਹੜੀ ਮਾਤਾ ਜੀ, ਉਹ ਵੀ ਤਬੀਅਤ ਖਰਾਬ ਹੋ ਰਹੀ, ਕਿਡਨੀਆਂ ਕਹਿੰਦੇ ਫੇਲ ਹੋ ਗਈਆਂ ਨਾ।
ਬਿਲਕੁਲ ਕਿੱਡੀਆਂ ਖੇਲ ਨੇ। ਅੱਛਾ, ਤੁਹਾਡੇ ਇੱਥੇ ਖਲੋਤੇ ਖਾਤੇ ਅਸੀਂ ਆ ਜਾਏ ਤੇ ਵੇਖ ਲਿਓ ਜੀ।
ਤੇ ਗੁਰਪ੍ਰੀਤ ਦੇ ਜਿਹੜੇ ਬਾਪੂ ਜੀ ਨੇ, ਉਹ ਕੀ ਕੰਮ ਕਰਦੇ ਨੇ? ਖੇਤੀਬਾੜੀ ਕਰਦੇ ਨੇ?
ਨਾ, ਉਹ ਖੇਤੀਬਾੜੀ ਕਿਹੜੀ ਐ, ਇਹੋ ਪੈਲੀ ਕੋਈ।
ਨਹੀਂ ਪੈਲੀ ਹੈ।
ਹਾਂ, ਬਾਕੀ ਗਹਿਣੇ ਪਿਆ ਥਾਂ ਸਾਰਾ।
ਤੇ ਜੋ ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਕਹਿ ਰਹੀ ਹੈ ਕਿ ਖੂਫੀਆ ਜਾਣਕਾਰੀਆਂ ਸਾਂਝੀ ਕਰਦੇ ਸੀ ਪਾਕਿਸਤਾਨ ਨਾਲ, ਉਹ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਇਹ ਤੇ ਉਹਨਾਂ ਜੋ ਵੇਖਿਆ ਹੋਊਗਾ ਉਹਨਾਂ ਨੂੰ ਪਤਾ ਹੋਊ, ਅਸੀਂ ਕਿਹੜਾ ਵੇਖਿਆ। ਹਾਂ, ਤੇ ਨਾ ਇੱਥੇ ਕੋਈ ਪੁਲਿਸ ਵਾਲਾ ਆਇਆ ਹੀ ਆ, ਸਾਨੂੰ ਇਹ ਗੱਲ ਤਾਂ ਪਤਾ ਨਹੀਂ। ਤੇ ਹੈਗਾ ਵੀ ਸਭ ਝੂਠ ਆ, ਕੋਈ ਵੀ ਨਹੀਂ ਹੈਗੀ ਗੱਲ ਇਹੋ ਜਿਹੀ, ਬਿਲਕੁਲ ਝੂਠ ਆ।
ਨਹੀਂ ਝੂਠ?
ਹੁਣ ਅੱਜ ਜੋ ਮਰਜ਼ੀ ਪੁਲਿਸ ਬਣਾ ਲਵੇ, ਇਹ ਅਸੀਂ ਕਹਿ ਨਹੀਂ ਸਕਦੇ।
ਤੇ ਹੋਰ ਹੋਰ ਘਰ ਵਿੱਚ ਕੌਣ ਕੌਣ? ਗੁਰਪ੍ਰੀਤ ਦੇ ਕਿੰਨੇ ਭੈਣ ਭਰਾ ਨੇ?
ਦੋ ਭੈਣਾਂ ਤੇ ਇੱਕ ਭਰਾ ਹੈ, ਇਕੱਲਾ ਹੀ ਗੋਪੀ।
ਦੋ ਭੈਣ ਇੱਕ ਭਰਾ।
ਇੱਕ ਭੈਣ ਵੱਡੀ ਵਿਆਹੀ ਹੈ ਤੇ ਛੋਟੀ ਵਿਆਹੁਣ ਵਾਲੀ ਹੈ ਜੀ।
ਹੁਣ ਕੀ ਘਰ ਦੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਆ ਮਤਲਬ?
ਹਾਲਾਤ ਨੇ ਉਹ ਗੁਰਦੁਆਰਾ ਨਾ, ਉੱਥੇ ਉਹ ਸੇਵਾ ਕਰਦਾ ਜੀ ਭਰਾ ਮੇਰਾ, ਤੇ ਉਹਦੇ ਸਿਰ ਤੇ ਹੀ ਗੁਜ਼ਾਰਾ ਹੁੰਦਾ। ਹੋਰ ਤੇ ਜਾਂ ਉਹਦੀ ਤਨਖਾਹ ਮਸਾਂ ਆਉਂਦੀ, ਹੋਰ ਤੇ ਕੱਖ ਨਹੀਂ। ਉਹ ਜਿਹੜੀ ਕੋਈ ਤੇੜ ਹੈਗੀ ਨਾ, ਉਹ ਹੀ ਟੁੱਟ ਗਈ।
ਸੋ ਬਿਲਕੁਲ ਬੀਤੇ ਦਿਨ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਨੇ ਮਨਿੰਦਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਇੰਟੈਲੀਜੈਂਸ ਵਿਭਾਗ ਤੇ ਭਾਰਤੀ ਫੌਜ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਿਤੇ ਨਾ ਕਿਤੇ ਵੱਡਾ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਦੋ ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਚੋਂ ਇੱਕ ਭਾਰਤੀ ਜਵਾਨ, ਭਾਰਤੀ ਆਰਮੀ ਦੇ ਵਿੱਚ ਇੱਕ ਜਵਾਨ ਵੀ ਸੀਗਾ, ਗੁਰਪ੍ਰੀਤ ਸਿੰਘ ਉਰਫ ਗੋਪੀ ਜੋ ਸੀਗਾ, ਜੋ 2016 ਤੇ ਹੀ ਭਰਤੀ ਹੋਇਆ ਸੀਗਾ। ਤੇ ਜੋ ਐਸਐਸਪੀ ਮਨਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈਗੀ ਹੈ ਕਿ 8-9 ਮਹੀਨਿਆਂ ਤੋਂ ਉਸ ਦੇ ਵੱਲੋਂ ਲਗਾਤਾਰ ਖੂਫੀਆ ਜਿਹੜੀਆਂ ਜਾਣਕਾਰੀ ਸੀਗੀਆਂ ਭਾਰਤੀ ਫੌਜ ਦੀ, ਭਾਰਤ ਸਰਕਾਰ ਦੀ, ਉਹ ਪਾਕਿਸਤਾਨ ਜਿਹੜੀਆਂ ਮੁਹੱਈਆ ਕਰਵਾਈ ਜਾਂਦੀ ਸੀ ਯੂਐਸਬੀ ਦੇ ਰਾਹੀਂ, ਯਾਨੀ ਕਿ ਪੈਨ ਡਰਾਈਵ ਦੇ ਰਾਹੀਂ। ਫਿਲਹਾਲ ਅਸੀਂ ਜੋ ਤੁਹਾਨੂੰ ਸਾਹਮਣੇ ਘਰ ਵਿਖਾ ਰਿਹਾ, ਗੁਰਪ੍ਰੀਤ ਸਿੰਘ ਉਰਫ ਗੋਪੀ ਦਾ ਘਰ ਹੈਗਾ, ਜੋ ਕਿ ਭਾਰਤੀ ਫੌਜ ਦੇ ਵਿੱਚ ਜਵਾਨ ਹੈਗਾ। ਤੁਹਾਨੂੰ ਦੱਸਦੇ ਕਿ ਜੰਮੂ ਦੇ ਵਿੱਚ ਤੈਨਾਤ ਸੀਗਾ। ਤੇ ਅਸੀਂ ਉਸ ਦੇ ਤਾਏ ਦੇ ਨਾਲ ਵੀ ਗੱਲਬਾਤ ਕੀਤੀ। ਤਾਏ ਦਾ ਵੀ ਇਹ ਕਹਿਣਾ ਸੀਗਾ ਕਿ ਕਿਤੇ ਨਾ ਕਿਤੇ ਉਸ ਦੀ ਮਾਂ ਦੀ ਤਬੀਅਤ ਕਾਫੀ ਖਰਾਬ ਸੀ, ਛੁੱਟੀਆਂ ਤੇ ਆਇਆ ਸੀਗਾ ਤੇ ਉਹ ਪਿਓ ਬਣਨ ਵਾਲਾ ਸੀਗਾ ਤੇ 3-4 ਦਿਨ ਪਹਿਲਾਂ ਹੀ ਪੁਲਿਸ ਦੇ ਵੱਲੋਂ ਉਸ ਨੂੰ ਹਸਪਤਾਲ ਤੋਂ ਜਿਹੜਾ ਹਿਰਾਸਤ ਯਾਨੀ ਗ੍ਰਿਫਤਾਰ ਕੀਤਾ ਜਾਂਦਾ। ਹਾਲਾਂਕਿ ਪਰਿਵਾਰ ਦਾ ਜੋ ਤਾਇਆ ਸੀਗਾ ਗੁਰਪ੍ਰੀਤ ਸਿੰਘ ਉਰਫ ਗੋਪੀ ਫੌਜੀ ਦਾ ਇਹੀ ਕਹਿਣਾ ਕਿ ਧੱਕਾ ਕੀਤਾ ਜਾ ਰਿਹਾ ਹੈਗਾ। ਹਾਲਾਂਕਿ ਅੱਜ ਜ਼ਰੂਰ ਕਿਤੇ ਨਾ ਕਿਤੇ ਦੋਵਾਂ ਨੂੰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾਵੇਗਾ। ਸੋ ਲਗਾਤਾਰ ਪੁੱਛਤਾਛ ਪੜਤਾਲ ਕੀਤੀ ਜਾਵੇ ਤਾਂ ਕਹਿ ਸਕਦੇ ਕਿ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਆ, ਕਿਉਂਕਿ 8-9 ਮਹੀਨਿਆਂ ਤੋਂ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਵੱਲੋਂ ਲਗਾਤਾਰ ਜਿਹੜੀ ਜਾਣਕਾਰੀਆਂ ਸੀਗੀਆਂ ਉਹ ਪਾਕਿਸਤਾਨ ਵਿੱਚ ਬੈਠੇ ਆਈਐਸਆਈ ਏਜੰਟਾਂ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਸੀ, ਜਿਸ ਦੇ ਬਦਲੇ ਉਸਨੂੰ ਪੈਸੇ ਜਿਹੜੇ ਮਿਲਦੇ ਸੀਗੇ। ਤੁਹਾਨੂੰ ਦੱਸ ਜਿਹੜਾ ਪਿੰਡ ਹੈਗਾ ਵਾ, ਬਿਲਕੁਲ ਪਾਕਿਸਤਾਨੀ ਸਰਹੱਦ ਦੇ ਕੋਲ ਬਿਲਕੁਲ ਪਿੰਡ ਹੈਗਾ ਵਾ ਧਾਰੀਵਾਲ, ਜੋ ਕਿ ਹਲਕਾ ਰਾਜਾ ਸਾਂਸੀ ਦੇ ਹਲਕੇ ਦੇ ਅੰਦਰ ਪਿੰਡ ਆਉਂਦਾ ਧਾਰੀਵਾਲ। ਸਾਹਮਣੇ ਤਾਰਾਂ ਹੈਗੀਆਂ ਵਾ ਤੇ ਕਿਤੇ ਨਾ ਕਿਤੇ ਕਿਸ ਤਰ੍ਹਾਂ ਸੰਪਰਕ ਤੇ ਆਇਆ ਸੀਗਾ ਇਹ ਫੌਜੀ ਆਈਐਸਆਈ ਏਜੰਟ ਦੇ ਨਾਲ, ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪਰ ਤੁਹਾਨੂੰ ਦੱਸਿਆ ਅੱਜ ਰਿਮਾਂਡ ਜ਼ਰੂਰ ਲਿੱਤਾ ਜਾਵੇਗਾ ਤੇ ਕਹਿ ਸਕਦੇ ਹੋਰ ਵੀ ਵੱਡੇ ਜਿਹੜੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।